ਇਹ ਘੱਟੋ ਘੱਟ 200 ਸਾਲ ਪੁਰਾਣਾ ਹੋਣਾ ਤੇ ਐਡਾ ਵੱਡਾ ਇਹ ਤਣਾ ਹੀ ਸੀ ਜੀ ਹਿਸਟਰੀ ਦਾ।
Wall clocks, hanging, beer racks, bed ਵੀ ਬਣ ਜਾਂਦੇ ਇਹਦੇ, ਡਾਈਨਿੰਗ ਟੇਬਲਸ ਵੀ ਹੈ, ਚੇਅਰਸ ਵੀ ਹੈ।
ਹਾਂਜੀ ਹਾਂਜੀ ਹਾਂਜੀ
ਸੋ ਹੋਮ ਡੈਕਰ ਦੇ ਨਾਲ ਨਾਲ ਕਿੱਦਾਂ ਦੀ ਵੈਰਾਈਟੀ ਹੈ ਔਰ ਲੋਕਾਂ ਦਾ ਰਿਸਪੌਂਸ ਕਿੱਦਾਂ ਰਹਿੰਦਾ ਇਹਦੇ?
ਸਰ, 100% ਕਸਟਮ ਡਿਜ਼ਾਈਨਿੰਗ ਹੈ।
ਅੱਛਾ, ਠੀਕ ਹੈ।
100% ਤੁਹਾਡੀ ਹੋਮ ਦੀ ਕਲਰ ਦੀ ਡੈਕੋਰੇਸ਼ਨ, ਤੁਹਾਡੀ ਟੇਸਟ, ਤੁਹਾਡਾ ਚੋਇਸ। ਅਖਰੋਟ ਦੀ ਲੱਕੜ ਦਾ ਪੋਲਿਸ਼ਡ ਲਿਕੁਇਡ ਗਲਾਸ ਟੇਬਲ। ਇਹ ਹੈਗਾ ਓਕ ਦਾ ਟੇਬਲ ਤੇ ਇਹਦੇ ਵਿੱਚ ਲਿਕੁਇਡ ਮੈਟਲ ਗਰਮ ਕਰਕੇ ਪਾਈ ਹੋਈ ਹੈ। ਤੇ ਇਹ ਪੀਸ ਜਿਹੜਾ ਹੈਗਾ ਵਨ ਆਫ ਕਾਈਂਡ ਪੀਸ, ਜਿਹੜਾ ਕਿ ਕਿਤੇ ਨਹੀਂ ਹੋਏਗਾ। ਸੋ ਇਹ ਰਾਅ ਪੀਸਿਸ ਆ ਉਹਨਾਂ ਦੇ।
ਰੀਅਲ ਵੁੱਡ ਦੇ ਨਾਲ ਜਿਹੜੀ ਕਲਾਕਾਰੀ ਕੀਤੀ ਜਾਂਦੀ ਹੈ ਓਰੀਜਨਲ ਪੀਸ, ਉਹਦੇ ਤੇ ਮਿਸਟਰ ਅਜੀਤ ਸਿੰਘ ਸਾਡੇ ਨਾਲ ਹੈ ਨੇਟਿਵ ਕ੍ਰਾਫਟ ਤੋਂ, ਜਿਨ੍ਹਾਂ ਦੀ ਹੌਬੀ ਹੈ ਔਰ ਹੌਬੀ ਦੇ ਨਾਲ ਪੈਸ਼ਨ ਬਣ ਜਾਂਦਾ ਹੈ ਤੇ ਉਹਦੇ ਨਾਲ ਬਿਜ਼ਨਸ ਬਣ ਜਾਂਦਾ ਹੈ। ਸੋ ਕਿੱਦਾਂ ਦਾ ਇੰਟਰਸਟ ਰਿਹਾ? ਕਿਉਂਕਿ ਆਪਣੀ ਸਾਊਥ ਏਸ਼ੀਅਨ ਕਮਿਊਨਿਟੀ 'ਚ ਬਹੁਤ ਘੱਟ ਦੇਖਿਆ ਕਿ ਜਿਹੜੀ ਨੇਟਿਵ ਕ੍ਰਾਫਟ ਹੈ, ਜਿਹੜੀ ਵੁੱਡ ਦੇ ਨਾਲ ਜਿਹੜੀ ਕਲਾਕਾਰੀ ਕੀਤੀ ਜਾਂਦੀ ਹੈ ਓਰੀਜਨਲ ਪੀਸ ਨਾਲ, ਬਹੁਤ ਘੱਟ ਹੈ। So one of the exclusive thing ਜਿਹੜੀ ਮਿਸਟਰ ਅਜੀਤ ਸਿੰਘ ਕਰਦੇ ਹੈ, ਕਿੰਨੇ ਸਾਲਾਂ ਤੋਂ ਗੱਲ ਕਰਦੇ ਹੈ, ਇਹਦੇ ਨਾਲ ਗੱਲਬਾਤ ਕਰਾਂਗੇ। Ajit ji, welcome to the show.
Welcome Nitin ji.
ਸਾਨੂੰ ਦੱਸੋਗੇ, ਅੱਜ ਅਸੀਂ ਤੁਹਾਡੀ ਕਲੈਕਸ਼ਨ ਦੇਖੀ ਹੈ, ਅੱਜ ਐਗਜ਼ੀਬਿਸ਼ਨ ਵੀ ਲੱਗੀ ਹੋਈ ਹੈ, ਕਦ ਤੋਂ ਸ਼ੌਕ ਪਿਆ ਤੇ ਕਿੱਦਾਂ ਕਦ ਤੋਂ ਸਿਲਸਿਲਾ ਚੱਲ ਰਿਹਾ ਹੈ ਨੇਟਿਵ ਕ੍ਰਾਫਟ ਦਾ?
ਨੇਟਿਵ ਕ੍ਰਾਫਟ ਅਸੀਂ ਆਪਣੇ 16 ਦੇ ਵਿੱਚ, 17 ਦੇ ਵਿੱਚ ਕੋਈ ਇਹ ਆਈਡੀਆ ਮਾਈਂਡ ਦੇ ਵਿੱਚ ਆਇਆ ਪ੍ਰੈਕਟੀਕਲ ਦੇ ਵਿੱਚ, ਤੇ ਕੁਝ ਪੀਸਿਸ ਫਰੈਂਡਸ ਐਂਡ ਫੈਮਿਲੀਜ਼ ਦੇ ਲਈ ਬਣਾਉਣੇ ਸ਼ੁਰੂ ਕੀਤੇ। ਪਰ ਇਹਦਾ ਜਨਮ ਬਹੁਤ ਦੇਰ ਪਹਿਲਾਂ ਸ਼ੁਰੂ ਹੋਇਆ ਕਿ ਜਦੋਂ ਮੈਂ ਐਕਚੁਅਲੀ ਮੇਰੀ ਐਜੂਕੇਸ਼ਨ ਇੰਜੀਨੀਅਰਿੰਗ ਬੈਕਗ੍ਰਾਉਂਡ ਦੇ ਵਿੱਚ ਹੈਗੀ ਆ, ਤਾਂ ਮੈਨੂੰ ਬੜਾ ਸ਼ੌਂਕ ਆ ਜਿਹੜੇ ਬਿਲਡਿੰਗ ਮਟੀਰੀਅਲਸ ਯੂਜ਼ ਹੁੰਦੇ ਆ ਸਾਡੀ ਸਟਰਕਚਰਸ ਦੇ ਲਈ ਤੇ ਕੰਸਟਰਕਸ਼ਨ 'ਚ ਜਿਹੜੇ ਅਸੀਂ ਬਿਲਡਿੰਗ ਮਟੀਰੀਅਲ ਯੂਜ਼ ਕਰਦੇ ਆ।
ਤੁਸੀਂ ਸਿਵਲ ਇੰਜੀਨੀਅਰਿੰਗ ਕਿ ਮਕੈਨੀਕਲ?
ਹਾਂਜੀ, ਸਿਵਲ ਦੇ ਵਿੱਚ।
ਸਿਵਲ ਚ, ਠੀਕ ਹੈ,
ਹਾਂਜੀ, ਤੇ ਉਹਦੇ ਵਿੱਚ ਫਿਰ ਆਪਾਂ ਜਿਹੜੀ ਵੁੱਡ ਆ ਇੱਕ ਬਹੁਤ ਇੰਪੋਰਟੈਂਟ ਪਾਰਟ ਆ, ਸਪੈਸ਼ਲੀ canada ਦੇ ਵਿੱਚ ਤਾਂ ਆਪਾਂ ਸੌਫਟ ਵੁੱਡ ਲੰਬਰ ਦੇ ਫਰੇਮਿੰਗ ਹੁੰਦੀ ਆ ਤੇ ਆਬਵੀਅਸਲੀ ਅੱਗੇ ਸਟੋਨ ਐਂਡ ਮੈਟਲ ਤੇ ਗਲਾਸ ਬਹੁਤ ਬਹੁਤ ਇੰਪੋਰਟੈਂਟ ਪਾਰਟ ਆ ਇਹਦੇ ਸਾਰੇ ਵਿੱਚ।
ਬਿਲਕੁਲ।
ਉਹਦੇ ਵਿੱਚੋਂ ਫਿਰ ਇਹ ਜਰਨੀ ਜਿਹੜੀ ਅੱਗੇ ਆਉਂਦੀ ਹੋਈ, ਜਿਹੜਾ ਮੇਰਾ ਇੰਟਰਸਟ ਆ, ਫਿਰ ਜਦੋਂ canada ਆ ਗਏ ਤੇ ਉਹਨਾਂ ਮਟੀਰੀਅਲਸ ਦੇ ਨਾਲ ਜਿਹੜੀ ਆ ਜਿਹੜਾ ਮੈਨੂੰ ਨੌਲੇਜ ਉਹਦੇ ਬਾਰੇ ਲੈਣੀ ਤੇ ਉਹਦੇ ਬਾਰੇ ਆਪਣੇ ਆਪ ਨੂੰ ਐਜੂਕੇਟ ਕਰਨਾ, it was feeling more interested ਤੇ ਮੋਰ ਜ਼ਿਆਦਾ ਜ਼ਿਆਦਾ ਇਹ ਡਿਟੇਲ ਦੇ ਵਿੱਚ ਉਹਦੇ ਜਾਣਾ ਮੈਨੂੰ ਅੱਛਾ ਲੱਗਿਆ।
ਠੀਕ ਹੈ। ਤੁਹਾਡੀ ਕੰਪਨੀ ਦਾ ਨਾਮ ਕੀ ਹੈ?
ਮੇਰਾ ਕੰਪਨੀ ਨਾਮ ਜੀ ਨੇਟਿਵ ਕ੍ਰਾਫਟ।
Native craft. ਸੋ ਜਿਹੜੇ ਵੁੱਡ ਦੇ ਪੀਸ, ਕਿਉਂਕਿ ਜਿਹੜੀ ਪੀਂਘ ਤੇ ਅਸੀਂ ਬੈਠੇ ਹੋਏ ਆ, ਪੀਂਘ ਤੇ ਅਸੀਂ ਕਰਨ ਦਾ ਹੈ ਕਿ ਇਹ ਵੀ ਤੁਸੀਂ ਨੇਟਿਵ ਕ੍ਰਾਫਟ ਨੇ ਹੀ ਇਹਨੂੰ ਸ਼ੇਪ ਦਿੱਤੀ ਹੈ।
ਹਾਂਜੀ।
ਆ ਸ਼ੇਪ ਦਿੰਦੇ ਹੋ, ਓਰੀਜਨਲ ਪੀਸ ਆਉਣ ਦੇ ਬਾਅਦ ਇਹਨੂੰ ਸ਼ੇਪ ਦਿੰਦੇ ਹੋ, ਪ੍ਰੀਜ਼ਰਵ ਕਰਦੇ ਹੋ ਕੈਮੀਕਲਸ ਦੇ ਨਾਲ, ਕਿੱਦਾਂ ਚੱਲਦਾ ਪ੍ਰੋਸੈਸ?
ਹਾਂਜੀ, ਇੱਕ ਟਰੀ ਜਦੋਂ ਕੱਟ ਹੁੰਦਾ, ਉਹਨਾਂ ਦੀਆਂ ਸਲੈਬਸ ਕੱਟ ਹੁੰਦੀਆਂ, ਜਿਵੇਂ 2 ਇੰਚ ਥਿਕ ਸਲੈਬ ਆ ਇਹ ਮੇਪਲ ਦੀ, ਤੇ ਪਰ ਇੰਚ ਥਿਕਨੈਸ ਨੂੰ 1 ਈਅਰ ਲੱਗਦਾ ਜੀ ਡਰਾਈ ਹੋਣ ਦੇ ਲਈ।
ਹੂੰ ਹੂੰ ਹਾਂਜੀ। ਹੂੰ ਹੂੰ ਅੱਛਾ, ਡਰਾਈ ਹੋਣ ਲਈ।
ਪਰ ਇਹਦਾ ਫਾਸਟ ਪ੍ਰੋਸੈਸ ਵੀ ਅਸੀਂ ਇਹਨੂੰ ਕਿਲਨ ਡਰਾਈ ਵੀ ਫਾਸਟ ਕਰ ਸਕਦੇ ਹਾਂ।
ਕਿਲ ਐਂਡ ਡਰਾਈ, ਠੀਕ ਹੈ।
ਹਾਂਜੀ, ਤੇ ਪਰ ਇਹ ਪੀਸ ਏਅਰ ਡਰਾਈ ਆ ਤੇ 5 ਸਾਲ ਤੋਂ ਇਹ ਇੱਥੇ ਪੀਂਘ ਦੇ ਤੌਰ ਤੇ ਇੰਸਟਾਲ ਕੀਤਾ ਹੋਇਆ ਪੀਸ ਆ ਇਹ।
ਸੋ ਅਗਰ ਬਾਹਰ ਰੱਖਦੇ ਹਾਂ, ਜਿੱਦਾਂ ਅਸੀਂ ਤੁਹਾਡੇ ਬੈਕਯਾਰਡ 'ਚ ਵੀ ਦੇਖਿਆ, ਵੁੱਡ ਖਰਾਬ ਨਹੀਂ ਹੁੰਦੀ?
ਹਾਂਜੀ, ਜਿਹੜੀ ਰੀਅਲ ਵੁੱਡ ਆ, ਸੋਲਿਡ ਵੁੱਡ ਪੀਸ, ਦੇਖੋ ਇਵੈਂਚੁਅਲੀ ਇਹਦੀ ਪ੍ਰੀਜ਼ਰਵ ਤਾਂ ਕਰਨਾ ਪੈਂਦਾ ਉਹਨਾਂ ਦੀ ਵਾਰਨਿਸ਼ ਜਾਂ ਉਹਨਾਂ ਨੂੰ ਵੈਕਸ ਆਇਲਸ ਦੇ ਨਾਲ, ਪਰ ਇਹ ਜਿਹੜੇ ਪੀਸ ਆ ਇਹ ਉਵੇਂ ਡੈਮੇਜ ਨਹੀਂ ਹੁੰਦੇ ਜਿਵੇਂ ਆਪਾਂ ਫਾਸਟ furniture ਤੌਰ ਤੇ ਆਪਾਂ ਯੂਜ਼ ਕਰਦੇ ਹਾਂ, ਲੈਂਦੇ ਹਾਂ, ਸਟੋਰਸ ਤੋਂ ਲੈਂਦੇ ਹਾਂ, ਉਹ ਲੱਕੜ ਫੁੱਲ ਜਾਂਦੀ ਆ 2 ਦਿਨ ਬਾਹਰ ਹੋਵੇ, ਪਰ this piece is installed here and stays here even in ਬਾਰਿਸ਼ ਤੇ ਸਨੋ ਦੇ ਵਿੱਚ।
ਠੀਕ ਹੈ। ਠੀਕ ਹੈ। ਹੂੰ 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 ਸਨੋ 'ਚ, ਠੀਕ ਹੈ। ਸੋ ਕਿੱਦਾਂ ਕਿੱਦਾਂ ਦੇ ਪੀਸ ਅਸੀਂ ਦੇਖੇ ਹੈ, wall clocks, hanging, beer racks, bed ਵੀ ਬਣ ਜਾਂਦੇ ਆ ਇਹਦੇ, ਡਾਈਨਿੰਗ ਟੇਬਲਸ ਵੀ ਹੈ, ਚੇਅਰਸ ਵੀ ਹੈ।
ਹਾਂਜੀ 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 ਹਾਂਜੀ।
ਸੋ ਹੋਮ ਡੈਕਰ ਦੇ ਨਾਲ ਨਾਲ ਕਿੱਦਾਂ ਦੀ ਵੈਰਾਈਟੀ ਹੈ ਔਰ ਲੋਕਾਂ ਦਾ ਰਿਸਪੌਂਸ ਕਿੱਦਾਂ ਰਹਿੰਦਾ ਇਹਦੇ ਵਿੱਚ?
ਇਹ ਜੀ ਮੋਸਟਲੀ ਮੇਰਾ 90% ਕਸਟਮ ਵਰਕ ਹੀ ਹੈ ਤੇ ਵੱਡੇ ਜਿਹੜੇ ਆ ਕਮਿਸ਼ਨ ਤੇ ਪੀਸ ਮੈਂ ਤਿਆਰ ਕਰਦਾ, ਕਿਉਂਕਿ ਟਾਈਮ ਵੀ ਨਹੀਂ ਹੁੰਦਾ ਇਹਨਾਂ ਨੂੰ, ਇਹ ਹਰ ਪੀਸ ਨੂੰ ਟਾਈਮ ਲੱਗਦਾ ਵੀ ਬਹੁਤ ਆ।
ਓਕੇ। ਹੂੰ ਹੂੰ ਹੂੰ
ਉਹਨੂੰ ਪੀਸ ਨੂੰ ਸੈਂਡਿੰਗ, ਅਪੋਕਸੀ ਕਰਨਾ, ਜਾਂ ਜੇ ਉਹਦੇ ਵਿੱਚ ਹੋਰ ਮੈਟਲ ਜਾਂ ਸਟੋਨ ਦੇ ਪਾਰਟਸ ਇਨਵੋਲਵ ਆ ਤਾਂ ਉਹਦੇ ਵਿੱਚ ਕਾਫੀ ਉਹਨੂੰ ਡਿਜ਼ਾਈਨਿੰਗ ਦੇ ਵਿੱਚ ਵੀ ਬਹੁਤ ਟਾਈਮ ਲੱਗ ਜਾਂਦਾ।
ਠੀਕ ਹੈ।
ਤੇ ਫਿਰ ਡੈਕੋਰ ਦੇ ਪੀਸਸ ਤਾਂ ਆਬਵੀਅਸਲੀ ਨਾਲ।
ਸੋ ਅਗਰ ਕੋਈ ਕਹਿੰਦਾ ਕਿ ਸਾਨੂੰ ਇਦਾਂ ਦਾ ਪੀਸ ਚਾਹੀਦਾ ਹੈ, ਸਾਡੇ ਡੈਕੋਰ ਦੇ ਨਾਲ ਆਹ ਚੀਜ਼ਾਂ ਜਾਣੀਆਂ ਸਾਨੂੰ, ਕਿਉਂਕਿ ਲੇਡੀਜ਼ ਦਾ ਬੜਾ ਇੰਟਰਸਟ ਹੁੰਦਾ ਕਿ ਕਸਟਮ ਮੇਡ ਹੋਏ, ਸੋ ਇਦਾਂ ਦਾ ਡਿਜ਼ਾਈਨ ਇਹ 'ਚ ਕਰਦੀ ਹੈ, ਤੇ ਉਹ ਆਪਾਂ ਕਰ ਦਿੰਦੇ ਹਾਂ।
ਹਾਂਜੀ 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 ਸਰ, 100% ਕਸਟਮ ਡਿਜ਼ਾਈਨਿੰਗ ਹੈ, 100% ਤੁਹਾਡੀ ਹੋਮ ਦੀ ਕਲਰ ਦੀ ਡੈਕੋਰੇਸ਼ਨ, ਤੁਹਾਡੀ ਟੇਸਟ, ਤੁਹਾਡਾ ਚੋਇਸ, ਕੀ ਤੁਸੀਂ ਇਮੇਜਿਨ ਕਰਦੇ ਹੋ, ਸਾਡਾ ਕੰਮ ਆ ਉਹਨੂੰ ਉਹਦੀ ਇਮੇਜਿਨੇਸ਼ਨ ਨੂੰ ਪ੍ਰੈਕਟੀਕਲ ਦੇ ਵਿੱਚ, ਪ੍ਰੈਕਟੀਕਲ ਵੇ ਦੇ ਨਾਲ ਹਕੀਕੀ ਰੂਪ ਦੇ ਵਿੱਚ ਲਿਆਉਣਾ।
ਅੱਛਾ, ਠੀਕ ਹੈ। ਹਾਂ ਹਾਂ। ਸੋ ਅੱਜ ਇੱਥੇ ਸ਼ੋਕੇਸ ਵੀ ਲੱਗਿਆ ਹੋਇਆ ਕਾਫੀ ਆਰਟ ਵਰਕ ਦਾ, ਤੇ ਲੋਕਾਂ ਦਾ ਰਿਸਪੌਂਸ ਕਿੱਦਾਂ?
ਹਾਂਜੀ, ਬਹੁਤ ਅੱਛਾ ਜੀ।
ਹਾਂ
ਸੋ ਬਹੁਤ ਅੱਛੇ ਲੋਕ ਆਏ, ਉਹਨਾਂ ਦੇ ਇਹ ਨਵਾਂ ਕਨਸੈਪਟ ਆ ਤੇ ਮੈਨੂੰ ਉਮੀਦ ਆ ਵੀ ਉਹ ਜਦੋਂ ਘਰ ਜਾ ਕੇ ਫੈਮਲੀਜ਼ ਫਰੈਂਡਸ ਦੇ ਨਾਲ ਗੱਲ ਕਰਨਗੇ ਤੇ ਉਹਨਾਂ ਦਾ ਜਿਹੜਾ ਇੰਟਰਸਟ ਆ ਇਹਦੇ ਵਿੱਚ ਹੋਰ ਜ਼ਿਆਦਾ ਇਹ ਸਸਟੇਨੇਬਲ ਵੇ ਆਫ ਲਿਵਿੰਗ ਦੇ ਵਿੱਚ ਆਏਗਾ।
ਹਾਂ ਹਾਂ ਹਾਂ। ਠੀਕ ਹੈ। ਸੋ ਆਪਣੀ ਸਾਊਥ ਏਸ਼ੀਅਨ ਕਮਿਊਨਿਟੀ 'ਚ ਬਹੁਤ ਘੱਟ ਲੋਕ ਹੈ ਜਿਹੜੇ ਕਿ ਇਸ ਫੀਲਡ 'ਚ ਗਏ ਹੈ, ਅਸੀਂ ਘੱਟ ਦੇਖੇ ਹੈ।
ਹਾਂਜੀ ਹਾਂਜੀ।
ਤੁਸੀਂ ਦੇਖਿਆ ਇਹਦੇ 'ਚ ਆਪਣੇ 'ਚ ਕੋਈ ਕੰਪੀਟੀਸ਼ਨ ਨਹੀਂ ਇੱਦਾਂ ਦਾ?
ਨਹੀਂ, ਮੈਨੂੰ ਹਾਲੇ ਤੱਕ ਕੰਪੀਟੀਸ਼ਨ ਵਾਲੀ ਤਾਂ ਕੋਈ ਗੱਲ ਨਹੀਂ, ਸਮਾਂ ਮੈਂ ਤਾਂ ਇਨਕਰੇਜ ਕਰਦਾ ਕਿ ਕੋਈ ਆਪਣੀ ਫੀਲਡ, ਇਸ ਫੀਲਡ ਦੇ ਵਿੱਚ ਤੁਹਾਨੂੰ ਆਉਣਾ ਚਾਹੀਦਾ ਤੇ ਇਹਦੇ ਵਿੱਚ ਕਾਫੀ ਵਾਸਟ ਓਪਰਚੁਨਿਟੀਜ਼ ਹੈਗੀਆਂ ਕਰੀਅਰ ਵਾਸਤੇ ਵੀ।
ਹੂੰ ਹੂੰ
ਬਟ ਇਹਦੇ ਵਿੱਚ ਕਿਉਂਕਿ ਡਿਜ਼ਾਈਨਿੰਗ, ਇਹਦੇ ਵਿੱਚ ਬਹੁਤ ਸਾਰੇ ਐਲੀਮੈਂਟ ਇੰਟੀਗ੍ਰੇਟਡ ਨੇ ਤੇ ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਹੈਗੀਆਂ, ਬਹੁਤ ਲੋਕ ਇਹਨੂੰ ਐਕਸਪਲੋਰ ਕਰ ਸਕਦੇ ਆ।
ਠੀਕ ਹੈ। ਅਸੀਂ ਕੁਝ ਆਫਿਸਿਸ 'ਚ, ਕਮਰਸ਼ੀਅਲ ਆਫਿਸਿਸ 'ਚ, ਲਾਅ ਆਫਿਸਿਸ 'ਚ ਵੀ ਦੇਖਿਆ, ਉਹਨਾਂ ਨੇ ਸਾਰਾ ਆਪਣਾ ਜਿਹੜਾ furniture ਹੈ, ਵਾਲ ਕਲੌਕ ਤੋਂ ਲੈ ਕੇ, ਟੇਬਲ ਤੋਂ ਲੈ ਕੇ, ਬਾਕੀ ਵਾਈਨ ਯਾਰਡ, ਸਾਰਾ ਕੁਝ ਉਹਨਾਂ ਨੇ ਆ ਰੀਅਲ ਵੁੱਡ ਦਾ, ਲੰਬਰ ਦਾ ਹੀ ਰੱਖਿਆ ਹੋਇਆ ਹੈ ਔਰ it's very impressive.
ਹਾਂਜੀ, ਕਿਉਂਕਿ ਟਾਈਮਲੈਸ ਪੀਸਿਸ ਨੇ ਜੀ।
ਠੀਕ ਹੈ।
ਇਹ ਤੁਹਾਡੇ ਨਾਲ ਜਿੱਦਾਂ ਜਿੱਦਾਂ ਤੁਸੀਂ, ਕਿਉਂਕਿ ਤੁਸੀਂ ਨੇਚਰ ਨੂੰ ਆਪਣੇ, ਹੁਣ ਅਸੀਂ ਜਿਹੜੇ ਘਰਾਂ ਦੇ ਵਿੱਚ ਜਾਂ ਜਿਸ ਮਟੀਰੀਅਲ ਦੇ ਨਾਲ ਹੋਮ ਡਿਜ਼ਾਈਨ ਹੁੰਦੇ ਆ ਜਾਂ ਘਰ ਬਣਦੇ ਆ, ਉਹ ਬਹੁਤ ਜ਼ਿਆਦਾ ਹੈਗੇ ਆ ਮਾਡਰਨ ਤੇ ਮੈਨ ਮੇਡ।
ਠੀਕ ਹੈ।
ਜਦੋਂ ਅਸੀਂ ਨੈਚੁਰਲ ਪੀਸਿਸ ਇਦਾਂ ਦੇ ਲੈ ਕੇ ਆਉਂਦੇ ਆ, ਉਹ ਆਬਵੀਅਸਲੀ ਉਹਦੇ ਵਿੱਚ ਇੱਕ ਟਾਈਮਲੈਸਨੈਸ ਐਡ ਕਰਦਾ ਤੇ ਉਹਦੇ ਵਿੱਚ ਇੱਕ ਨੈਚੁਰਲ ਐਲੀਮੈਂਟ ਐਡ ਕਰਦਾ ਤੁਹਾਡੀ ਲਾਈਫ ਦੇ ਵਿੱਚ।
ਸੋ ਜਿੰਨਾ ਸੌਫਟ ਵੁੱਡ ਲੰਬਰ ਹੈ, ਉਹ ਸਾਡਾ ਐਕਸਪੋਰਟ ਵੀ US 'ਚ ਬਹੁਤ ਜਾਂਦਾ ਸੀਗਾ, ਟੈਰਿਫ ਵੀ ਲੱਗ ਗਏ, ਹੋਰ ਜ਼ਿਆਦਾ ਸੌਫਟ ਵੁੱਡ ਤੇ, ਕੈਬਨਿਟਸ ਤੇ, ਇਹਦੇ ਤੇ ਲੱਗ ਗਿਆ। ਸੋ ਲੋਕਾਂ ਨੂੰ ਚਾਹੀਦਾ ਕਿ canada ਮੇਡ ਪ੍ਰੋਡਕਟਸ ਨੂੰ ਸਪੋਰਟ ਕਰਨ ਜ਼ਿਆਦਾ ਤੋਂ ਜ਼ਿਆਦਾ ਔਰ canadian ਮੇਡ ਜਿਹੜਾ ਲੰਬਰ ਹੈ, ਉਹ ਇੱਥੇ ਕੰਜ਼ਿਊਮ ਹੋਏ।
ਜੀ ਬਿਲਕੁਲ। ਬਿਲਕੁਲ।
ਸੋ ਸਾਡੇ ਤਾਂ canada 'ਚ ਨੈਚੁਰਲ ਰਿਸੋਰਸਸ ਔਰ ਵੁੱਡ ਦਾ ਤਾਂ ਭੰਡਾਰ ਹੈ। ਸੋ ਉਹਦੇ 'ਚ ਸਾਨੂੰ ਆਹ ਚੀਜ਼ਾਂ, ਕ੍ਰੀਏਟਿਵ ਚੀਜ਼ਾਂ ਮਿਲ ਜਾਂਦੀਆਂ ਤੇ Canadian should support it, locally made products.
ਹਾਂਜੀ, ਅਸੀਂ ਰਿਕੁਐਸਟ ਕਰਾਂਗੇ ਸਾਰਿਆਂ ਨੂੰ ਕਿ ਤੁਸੀਂ canadian ਪ੍ਰੋਡਕਟਸ ਜ਼ਰੂਰ ਦੇਖੋ, ਤੁਹਾਨੂੰ ਬਹੁਤ ਅੱਛੀ ਕੁਆਲਿਟੀ ਮਿਲੂਗੀ।
ਠੀਕ ਹੈ।
ਤੇ ਇਹ ਬਿਲਕੁਲ ਜ਼ਰੂਰੀ ਨਹੀਂ ਵੀ ਨੇਟਿਵ ਕ੍ਰਾਫਟ, ਪਰ ਹੋਰ ਜਿਹੜੇ canadian ਕਰਾਫਟਸਮੈਨ ਆ, ਤੁਸੀਂ ਉਹਨਾਂ ਨੂੰ, ਜੇ ਤੁਹਾਨੂੰ ਕਿਸੇ ਦਾ ਵੀ ਐਕਸੈਸ ਹੋਵੇ ਤਾਂ please explore that before going and buying ਜਿਹੜੇ ਆਊਟਸੋਰਸਡ ਚਾਈਨਾ ਜਾਂ ਦੂਰੋਂ ਜਾਂ ਈਵਨ ਸੱਤ ਸਮੁੰਦਰੋਂ ਪਾਰੋਂ ਆਉਂਦੇ ਆ furniture, ਇੰਨੀ ਇੰਨੀ ਟਰਾਂਸਪੋਰਟੇਸ਼ਨ ਦੀ ਕਾਸਟ ਜਾਂ ਹਰ ਚੀਜ਼ ਤੇ, ਉਹ ਜ਼ਰੂਰ ਆਪਣੇ ਲੋਕਲ ਕਰਾਫਟਸਮੈਨ ਨੂੰ ਤੁਸੀਂ ਚਾਂਸ ਦਿਓ।
ਸੋ ਕਿਸੇ ਨੇ ਤੁਹਾਡੀ ਗੈਲਰੀ, ਤੁਹਾਡੇ ਜਿਹੜੇ ਪ੍ਰੋਡਕਟਸ ਹੈ, ਜਿਹੜੀ ਇਨ ਕਲੈਕਸ਼ਨ ਜਾਂ ਕਸਟਮ ਮੇਡ ਉਹਨਾਂ ਦੇ ਡਿਜ਼ਾਈਨ ਤੇ, ਉਹ ਕਿੱਥੇ ਤੁਹਾਨੂੰ ਰੀਚ ਕਰ ਸਕਦੇ ਹੈ ਜਾਂ ਦੇਖ ਸਕਦੇ ਹੈ ਗੈਲਰੀ ਦੇ ਅੰਦਰ ਕੀ ਕੀ ਪ੍ਰੋਡਕਟਸ ਤੁਹਾਡੇ ਕੋਲ ਹੈਗੇ?
ਹਾਂਜੀ, ਸੋ ਸਾਡੀ ਵੈਬਸਾਈਟ ਹੈਗੀ ਆ nativekraft.com ਤੇ ਇੰਸਟਾਗ੍ਰਾਮ ਦੇ ਉੱਤੇ ਸਾਡਾ ਪੇਜ ਹੈਗਾ nativekraft, ਆਬਵੀਅਸਲੀ nativekraft.ca ਦੇ ਉੱਤੇ।
ਠੀਕ ਹੈ।
ਤੇ ਮੈਨੂੰ ਰੀਚ ਕਰ ਸਕਦੇ ਹੋ 9055998482 ਅਜੀਤ, ਤੇ ਆਪਾਂ ਫਰਦਰ ਗੱਲ ਕਰ ਸਕਦੇ ਹਾਂ ਇਸ ਬਾਰੇ।
ਠੀਕ ਹੈ ਅਜੀਤ ਜੀ, thank you very much and ਸਾਨੂੰ ਇੱਕ ਟੂਰ ਦੋਗੇ ਤੁਸੀਂ ਹੁਣ?
ਹਾਂਜੀ ਨਿਤਿਨ ਜੀ, thank you so much ਤੁਹਾਡੇ।
ਚੱਲੀਏ ਟੂਰ ਤੇ?
ਹਾਂ ਜੀ।
ਹਾਂਜੀ, so let's go to the tour and let's see what collection Mr. Ajit Singh has, the creative art. ਤੇ ਉਹਨਾਂ ਦੀ ਵੈਬਸਾਈਟ ਜਿਹੜੀ ਦੱਸੀ ਹੈ, ਇੰਸਟਾਗ੍ਰਾਮ ਦੱਸਿਆ ਹੈ, ਤੇ ਅਸੀਂ ਹੁਣ ਟੂਰ ਲੈਂਦੇ ਹਾਂ ਜਿਹੜਾ ਕਿ ਜਿੱਥੇ ਪ੍ਰੋਡਕਟ ਪਏ ਹੈ। ਐਂਡ ਤੁਹਾਨੂੰ ਵੀ ਅਗਰ ਆਪਣੇ ਹੋਮ ਡੈਕਰ ਦੇ ਲਈ ਕੋਈ ਵੁੱਡ ਦਾ, ਸੌਫਟਵੁੱਡ ਲੰਬਰ ਦਾ ਕੋਈ ਪ੍ਰੋਡਕਟ ਚਾਹੀਦਾ ਹੈ, then you can reach out to Mr. Ajit Singh.
ਹਾਂਜੀ, ਇਹ ਜਿਵੇਂ ਆ, ਇਹ ਸਿੰਗਲ ਸਲੈਬ ਓਕ ਦਾ ਪੀਸ ਆ ਜੀ। ਇਹ ਘੱਟੋ ਘੱਟ 200 ਸਾਲ ਪੁਰਾਣਾ ਹੋਣਾ ਤੇ ਐਡਾ ਵੱਡਾ ਇਹ ਤਣਾ ਹੀ ਸੀ ਜੀ ਹਿਸਟਰੀ ਦਾ। ਤੇ ਇਹ ਨਾਇਗਰਾ ਐਸਕਰਪਮੈਂਟ ਹੈਮਿਲਟਨ ਦੇ ਵਿੱਚ ਕੱਟ ਹੋਇਆ ਸੀ ਟਰੀ ਇਹ, ਤੇ ਇਹਨੂੰ ਬੜੀ ਮੁਸ਼ਕਲ ਦੇ ਨਾਲ ਪ੍ਰੀਜ਼ਰਵ ਕੀਤਾ ਤੇ ਇਹ ਦੇਖੋ ਕਿੰਨੀ ਬਿਊਟੀ ਆ। 5 ਇੰਚ ਥਿਕ ਪੀਸ ਹੋਣਾ ਜੀ ਇਹ। ਹਾਂਜੀ ਦੋਸਤੋ, ਇਹ ਆਪਣਾ ਹੈਗਾ ਬਲੈਕ ਵਾਲਨਟ, ਅਖਰੋਟ ਜਿਹਨੂੰ ਆਪਾਂ ਕਹਿੰਦੇ ਆ, ਅਖਰੋਟ ਦੀ ਲੱਕੜ ਦਾ polished liquid glass table, resin table ਵੀ ਜਿਹਨੂੰ ਕਹਿ ਦਿੰਦੇ ਆਪਾਂ। So it's opaque, see through. ਤੁਸੀਂ ਇਹਦੇ ਸਾਰੇ ਲਾਈਵ ਐਜ ਉਹ ਜਿਹੜੀਆਂ ਬਿਊਟੀਜ਼ ਆਫ ਰਾਅ ਨੇਚਰ ਦੀਆਂ ਇਹਦੇ ਵਿੱਚ ਦੇਖ ਸਕਦੇ ਹੋ। ਸੋ ਇਹ ਟਾਈਮਲੈਸ ਪੀਸ ਆ ਤੇ ਇਹ ਲਾਈਫ ਲੌਂਗ ਲਾਸਟ ਕਰੂਗਾ ਪੀਸ। ਜਿਵੇਂ ਤੁਸੀਂ ਆਪਣੇ ਕਾਨਫਰੰਸ ਟੇਬਲ, ਡਾਈਨਿੰਗ ਟੇਬਲ ਜਾਂ ਕਾਫੀ ਟੇਬਲਸ ਆਪਾਂ ਤਿਆਰ ਕਰਦੇ ਹਾਂ। ਹਾਂਜੀ ਦੋਸਤੋ, ਇਹ ਹੈਗਾ ਓਕ ਦਾ ਟੇਬਲ ਤੇ ਇਹਦੇ ਵਿੱਚ ਲਿਕੁਇਡ ਮੈਟਲ ਗਰਮ ਕਰਕੇ ਤੇ ਮੈਲਟ ਕਰਕੇ ਫਿਰ ਇਹ ਪਾਈ ਹੋਈ ਆ ਤੇ ਪੀਸ ਤਿਆਰ ਕੀਤਾ ਹੋਇਆ। ਇਹਦੇ ਨਾਲ ਦੇ ਮੈਚਿੰਗ ਸਾਈਡ ਟੇਬਲਸ ਵੀ ਤਿਆਰ ਕੀਤੇ ਆ, ਬਲੈਕ ਸਟੇਨ ਕੀਤਾ ਹੋਇਆ। ਹਾਂਜੀ ਦੋਸਤੋ, ਇਹ ਸਾਡੇ ਹੈਗੇ ਰਾਅ ਪੀਸਿਸ ਜਿਨ੍ਹਾਂ ਤੋਂ ਅਸੀਂ ਪ੍ਰੋਸੈਸ ਕਰਕੇ ਬਹੁਤ ਫਾਈਨ ਪੀਸਿਸ ਬਣਾਉਂਦੇ ਹਾਂ, ਜਿੱਦਾਂ ਦੇ ਤੁਸੀਂ ਪਹਿਲਾਂ ਪਿਕਚਰਸ ਆਪਣੇ ਵੀਡੀਓਜ਼ ਦੇਖਿਆ। ਤੇ ਇਹ ਹੈਗਾ ਐਸ਼ ਦਾ ਸਿੰਗਲ ਸਲੈਬ ਟੇਬਲ ਤੇ
ਸੋ ਇਹਦਾ ਕੀ ਬਣੂਗਾ ਭਾਜੀ?
ਇਹ ਡਾਈਨਿੰਗ ਟੇਬਲ ਜਾਂ ਕਾਨਫਰੰਸ ਟੇਬਲ ਦੀ ਸਲੈਬ ਆ।
ਸੋ ਇਹਦਾ ਪ੍ਰੋਸੈਸਿੰਗ ਕੀ ਹੈ? ਕਿੰਨਾ ਇਹਦੇ ਚ ਟ੍ਰੀਟਮੈਂਟ ਹੋ ਕੇ ਵੁੱਡ ਨੂੰ ਪ੍ਰੀਜ਼ਰਵ ਕੀਤਾ ਜਾਊਗਾ, ਫਿਰ ਇਹਦੇ ਚ ਆਰਟ ਹੋਊਗੀ?
ਹਾਂਜੀ, ਇਹ ਪ੍ਰੀਜ਼ਰਵ ਕੀਤਾ ਜਾਊਗਾ, ਇਹਨੂੰ ਕਿਲਨ ਡਰਾਈ ਕਰਕੇ ਸਾਰੇ ਬਗਸ ਵਗੈਰਾ ਜਾਂ ਕੁਝ ਵੀ ਇਹਦੇ ਵਿੱਚ ਨਹੀਂ ਹੋਊਗਾ। ਫਿਰ ਇਹਨੂੰ ਇਹਦੇ ਵਿੱਚ ਅਪੋਕਸੀ ਵਗੈਰਾ ਦੇ ਨਾਲ ਜਾਂ ਗਲਾਸ, ਜਿਹੜੀ ਵੀ ਨੀਡ ਕਸਟਮਾਈਜੇਸ਼ਨ ਦੇ ਵਿੱਚ ਆ, ਕਿਹੜਾ ਕਲਰ ਚਾਹੀਦਾ ਆਪਾਂ ਨੂੰ ਤੇ ਕਿੱਡੀ ਵੱਡੀ ਵਿਡਥ ਚਾਹੀਦੀ ਆ।
ਸੋ ਡਿਜ਼ਾਈਨਰ ਵੀ ਕੰਮ ਕਰਦੇ ਤੁਹਾਡੇ ਨਾਲ?
ਹਾਂਜੀ, ਨਹੀਂ, ਆਪਾਂ ਡਿਜ਼ਾਈਨ ਆਪ ਹੀ ਕਰਦੇ ਹਾਂ ਇਹਦੇ ਵਿੱਚ ਤੇ ਅਸੀਂ ਇਟਾਲੀਅਨ ਡਿਜ਼ਾਈਨਰਸ ਦਾ ਵੀ ਕੰਮ ਕਰਦੇ ਹਾਂ ਤੇ really high end designers stuff ਆ ਜੀ।
ਕਿਸੇ ਨੇ ਜ਼ਿਆਦਾ ਜਾਣਕਾਰੀ ਲੈਣੀ ਹੈ, ਵੈਬਸਾਈਟ ਜਾਂ ਫੋਨ ਨੰਬਰ ਕਿਹੜਾ?
www.nativekraft.com ਤੇ ਇੰਸਟਾ ਦੇ ਉੱਤੇ ਵੀ nativekraft.ca ਦੇ ਉੱਤੇ ਚੈੱਕ ਕਰ ਸਕਦੇ ਹੋ। ਤਾਂ ਫੋਨ ਨੰਬਰ ਹੈਗਾ ਜੀ 9055998482, ਅਜੀਤ। ਹਾਂਜੀ ਦੋਸਤੋ, ਇਹ ਸਾਡਾ ਹੈਗਾ ਜੀ sculpture piece, so very fine piece, ਤੁਹਾਡੇ ਘਰ ਦੇ ਵਿੱਚ ਐਸਥੈਟਿਕ ਦੇ ਵਿੱਚ ਵੈਰੀ ਬਿਊਟੀਫੁਲੀ ਡਨ। ਤੇ ਇਹ ਪੀਸ ਜਿਹੜਾ ਹੈਗਾ ਵਨ ਆਫ ਕਾਈਂਡ ਪੀਸ, ਜਿਹੜਾ ਕਿ ਕਿਤੇ ਨਹੀਂ ਹੋਏਗਾ। ਸੋ ਇਹ ਰਾਅ ਪੀਸਿਸ ਆ ਉਹਨਾਂ ਦੇ, ਜਿਵੇਂ ਇਹ ਫਿਨਿਸ਼ ਪੀਸ ਆ ਤੇ ਇਹ ਇਵੇਂ ਦੇ ਇਹ ਤੁਹਾਡੇ ਘਰ ਦੇ ਵਿੱਚ ਬਿਊਟੀ ਐਡ ਕਰ ਸਕਦੇ ਆ। ਇਹ ਸਾਈਡ ਟੇਬਲਸ ਨੇ।